Barnala ਵਿੱਚ ਭਦੌੜ ਦੇ ਪਿੰਡ ਮੱਜੂਕੇ 'ਚ ਇੱਕ 55 ਸਾਲਾ ਸ਼ਖਸ ਦੇ ਕਤਲ ਦਾ ਮਾਮਲਾ ਸਾਹਮਣੇ ਆਇਆ ਹੈ ਅਤੇ ਉਸ ਦੇ ਆਪਣੇ ਹੀ ਬੇਟੇ ਤੇ ਕਤਲ ਦੇ ਇਲਜ਼ਾਮ ਲੱਗੇ ਨੇ। ਕਿਹਾ ਜਾ ਰਿਹਾ ਹੈ ਕਿ ਮੁਲਜ਼ਮ ਜਗਦੀਪ ਸਿੰਘ ਨੂੰ ਆਪਣੇ ਪਿਤਾ ਕੇਵਲ ਸਿੰਘ ਵੱਲੋਂ ਉਸ ਨੂੰ ਨਸ਼ੇ ਕਰਨ ਤੋਂ ਵਰਜਣਾ ਪਸੰਦ ਨਹੀਂ ਸੀ, ਜਿਸ ਕਾਰਨ ਉਸਨੇ ਕਥਿਤ ਤੌਰ ਤੇ ਆਪਣੇ ਪਿਤਾ ਤੇ ਦਾਤਰ ਨਾਲ ਹਮਲਾ ਕਰ ਦਿੱਤਾ। ਇੰਨਾ ਹੀ ਨਹੀਂ, ਲਾਸ਼ ਨੂੰ ਖੁਰਦ-ਪੁਰਦ ਕਰਨ ਲਈ ਘਰ 'ਚ ਹੀ ਤੂੜੀ ਵਾਲੇ ਕੋਠੇ ਦੇ ਵਿੱਚ ਦੱਬ ਦਿੱਤਾ ਗਿਆ।
ਖੇਤੀਬਾੜੀ ਦਾ ਇਹ ਕੰਮ ਕਰਦੇ ਸੀਗੇ। ਅੱਜ ਇਹ ਕੱਲ੍ਹ ਦਾ ਸਾਰੇ ਇਹ ਪਰਿਵਾਰ ਵਾਲੇ ਕਹਿੰਦੇ ਸੀ ਵੀ ਇਹ ਘਰੋਂ ਗਿਆ ਵਾ, ਵੀ ਗਿਆ ਵਾਗਾ। ਅੱਜ ਜਦੋਂ ਇਹਨਾਂ ਦੇ ਮਤਲਬ ਕਿ ਘਰਾਂ ਚੋਂ ਜਾਂ ਕੋਈ ਹੋਰ ਮੋਹਤਬਰ ਬੰਦੇ ਇਹਨਾਂ ਦੇ ਘਰੇ ਆਏ ਜਾਂ ਉਹਨਾਂ ਨੇ ਇਹਨਾਂ ਨਾਲ ਗੱਲਬਾਤ ਕਰੀ ਵੀ ਕਿੱਥੇ ਗਿਆ, ਵੀ ਤੁਹਾਨੂੰ ਦੱਸ ਕੇ ਗਿਆ ਜਾਂ ਕਿਵੇਂ ਗਿਆ, ਤਾਂ ਉਹਨਾਂ ਨੂੰ ਸ਼ੱਕ ਪਈ। ਸ਼ੱਕ ਪੈਣ ਦੇ ਬਾਅਦ ਉਹਨਾਂ ਨੇ ਮੈਨੂੰ ਬੁਲਾਇਆ। ਜਦੋਂ ਅਸੀਂ ਆ ਕੇ ਇੱਥੇ ਆਏ ਤਾਂ ਇਹਨਾਂ ਨੇ ਤੂੜੀ ਵਾਲੇ ਦੇ ਕੋਠੇ ਦੇ ਮੂਹਰੇ ਕੁੱਤਾ ਬੰਨ੍ਹਤਾ। ਜਦੋਂ ਬੰਦੇ ਇੱਧਰ ਜਾਣ ਲੱਗੇ ਤਾਂ ਕਹਿੰਦੇ ਵੀ ਇੱਧਰ ਜਾਣਾ ਨਹੀਂ, ਕੁੱਤਾ ਬੰਨ੍ਹਿਆ। ਉਸ ਗੱਲ ਤੇ ਜਦੋਂ ਸ਼ੱਕ ਜ਼ਿਆਦਾ ਪੈ ਗਈ, ਜਦੋਂ ਇੱਥੋਂ ਤੂੜੀ ਵਾਲੇ ਕੋਠੇ 'ਚੋਂ ਇੱਧਰੋਂ ਅਸੀਂ ਤੂੜੀ ਪਾਸੇ ਕਰੀ, ਇੱਕ ਪਿੰਜਰਾ ਪਾਸੇ ਕਰਿਆ, ਤਾਂ ਉਹਦੇ ਥੱਲੇ ਇਹਨਾਂ ਦਾ ਉਹ ਮਾਰ ਕੇ ਦੱਬਿਆ ਸੀਗਾ।
ਉਹਦਾ ਫਾਦਰ ਨੂੰ ਰੋਕਦਾ ਸੀਗਾ ਨਸ਼ੇ ਪੱਤੇ ਕਰਨ ਤੋਂ, ਤੇ ਉਹ ਇਸੀ ਚੱਕਰ 'ਚ ਉਹਨੇ ਕਾਫੀ ਜ਼ਮੀਨ ਵਗੈਰਾ ਵਿਕੀ ਉਹਨਾਂ ਦੀ, ਤੇ ਇਸ ਚੱਕਰ 'ਚ ਉਸਨੇ ਮਾਰਿਆ। ਬਾਕੀ ਪੜਤਾਲ ਤੋਂ ਬਾਅਦ ਹਰ ਅਗਲੇ ਫੈਕਟ ਸਾਹਮਣੇ ਆਉਣਗੇ, ਫਿਰ ਪਤਾ ਲੱਗ ਜਾਏਗਾ।
ਮ੍ਰਿਤਕ ਦੀ ਪਤਨੀ ਨੇ ਵੀ ਇਸ ਕਤਲ ਲਈ ਆਪਣੇ ਨੂੰਹ ਪੁੱਤਰ ਨੂੰ ਜ਼ਿੰਮੇਵਾਰ ਠਹਿਰਾਇਆ ਹੈ।
ਵੀਰੇ, ਮੈਂ ਤਾਂ ਕੋਈ ਨਹੀਂ ਸੀ ਕੋਲੇ ਵੀਰੇ ਇਹਨਾਂ ਦੇ, ਮੈਂ ਤਾਂ ਕੋਲੇ ਹੀ ਨਹੀਂ ਸੀ। ਮੈਂ ਤਾਂ ਵੀਰੇ 3 ਵਜੇ ਇੱਥੋਂ ਉੱਠ ਗਈ ਸੀ, ਵੋਟ ਪਾਉਣ ਜਾਂਦੀ ਸੀ ਮੈਂ ਤਾਂ। ਇਹਨਾਂ ਦੋਨਾਂ ਜੀਆਂ ਨੇ ਮਾਰਿਆ ਵੀਰੇ, ਮੈਂ ਤਾਂ ਕੁਛ ਨਹੀਂ ਮਾਰਿਆ ਵੀਰੇ।
ਕੌਣ ਆ ਦੋਨੇ, ਕੌਣ ਆ ਉਹ?
ਆਹ ਦੇ ਇੱਕ ਤਾਂ ਨੂੰਹ ਆ ਮੇਰੀ ਪਰਮਿੰਦਰ ਵੀਰੇ ਤੇ ਇੱਕ ਮੁੰਡਾ ਜਗਦੀਪ ਵੀਰੇ।
ਹਾਲਾਂਕਿ ਮੁਲਜ਼ਮ ਦੀ ਪਤਨੀ ਮੁਤਾਬਕ ਉਸ ਦੇ ਸਹੁਰੇ ਵੱਲੋਂ ਉਸ ਨਾਲ ਛੇੜਛਾੜ ਕੀਤੀ ਗਈ ਸੀ, ਜਿਸ ਦੇ ਚਲਦੇ ਬਚਾਅ ਦੀ ਕੋਸ਼ਿਸ਼ ਦੇ ਦੌਰਾਨ ਕੇਵਲ ਸਿੰਘ ਦੀ ਮੌਤ ਹੋ ਗਈ।
ਛੇੜਖਾਨੀ ਕਰਦਾ ਸੀ ਤਾਂ ਗਲਤੀ ਨਾਲ ਵੱਜ ਗਿਆ। ਪਹਿਲਾਂ ਉਹ ਮਾਰਨ ਲੱਗੇ ਸੀਗੇ, ਉਹਨਾਂ ਦੇ ਹੱਥ 'ਚ ਦਾਅ ਛੜੀ ਸੀਗਾ। ਜਗਦੀਪ ਨੇ ਫੜ ਲਿਆ। ਪਾਪੇ ਨੇ ਇੱਕ ਹੱਥ 'ਚ ਦਾਅ ਫੜਿਆ ਸੀ, ਇੱਕ 'ਚ ਥਾਪੀ ਫੜੀ ਸੀ। ਉਹ ਜਗਦੀਪ ਨੂੰ ਮਾਰਨ ਲੱਗਿਆ, ਦਾਅ ਥੱਲੇ ਡਿੱਗ ਗਿਆ। ਦਾਅ ਨੇ ਚੱਕਿਆ ਜਦੋਂ ਥਾਪੀ ਤੇ ਮਾਰਨ ਲੱਗਾ ਸੀ, ਉਹਦੇ ਗਲ 'ਤੇ ਵੱਜ ਗਈ।
ਬਹਰਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਮੁਲਜ਼ਮ ਜਗਦੀਪ ਫਿਲਹਾਲ ਫਰਾਰ ਹੈ, ਜਿਸ ਦੀ ਪੁਲਿਸ ਵੱਲੋਂ ਭਾਲ ਕੀਤੀ ਜਾ ਰਹੀ ਹੈ।